ਜੀ, ਜਾਣਕਾਰੀ ਅੱਜ ਦੇ ਕੈਂਪ ਬਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਸੰਘੇੜੇ 'ਚ ਕੈਂਪ ਲਗਾਇਆ, ਮੈਡੀਕਲ ਕੈਂਪ ਲਗਾਇਆ ਤੇ ਕਿਸਾਨ ਅੰਦੋਲਨ ਦੇ ਟਾਈਮ ਦੇ ਮੇਰੇ ਸੰਪਰਕ 'ਚ ਆਏ ਲਖਬੀਰ ਸਿੰਘ ਭਾਜੀ, ਲਖਬੀਰ ਸਿੰਘ ਦੁੱਧਰ, ਇਹਨਾਂ ਦੀ ਗਾਈਡੈਂਸ ਨਾਲ, ਇਹਨਾਂ ਦੇ ਸਹਿਯੋਗ ਨਾਲ ਆਪਾਂ ਇਹ ਕੈਂਪ ਅੱਜ ਪੋਸੀਬਲ ਕੀਤਾ। ਤੇ ਇਹਦੇ ਵਿੱਚ ਆਪਾਂ ਦੇਖਿਆ ਵੀ ਸਕਿਨ ਦੇ, ਚਮੜੀ ਦੇ ਕਾਫੀ ਰੋਗ ਸਾਨੂੰ ਮਿਲੇ ਦੇਖਣ ਨੂੰ। ਤੇ ਉਸ ਤੋਂ ਬਾਅਦ ਟੈਟਨਸ ਤਾਂ ਆਪਾਂ ਲਾ ਹੀ ਦਿੱਤਾ ਨਾ, ਜਿਹਦੇ ਜਿਹਦੇ ਵੀ ਆਪਾਂ ਜੋ ਸਾਡਾ ਕਨਵਿੰਸ ਕਰਨਾ ਲੋਕਾਂ ਨੂੰ, ਇੰਜੈਕਸ਼ਨ ਲਾਉਣ ਲਈ ਮਨਾਉਣਾ ਵੀ ਪੈਂਦਾ। ਤੇ ਸਕਿਨ ਪ੍ਰੋਬਲਮ ਲਈ ਤੇ ਟੈਟਨਸ ਲਈ ਆਪਾਂ ਵੱਧ ਤੋਂ ਵੱਧ ਜਿੰਨਾ ਹੋਇਆ ਕੀਤਾ। ਬਾਕੀ ਪਿੰਡ ਵਾਲਿਆਂ ਦਾ ਬਹੁਤ ਸਹਿਯੋਗ ਮਿਲਿਆ ਤੇ ਇੱਥੇ ਹੋਰ ਵੀ ਲੋਕ ਮਿਲੇ ਨੇ, ਕਾਫੀ ਇੱਜ਼ਤ ਮਾਣ ਮਿਲਿਆ ਸਾਨੂੰ ਤੇ ਬਹੁਤ ਵਧੀਆ ਆਪਾਂ ਮਹਿਸੂਸ ਕਰ ਰਹੇ ਹਾਂ ਤੇ ਜ਼ਰੂਰ ਆਵਾਂਗੇ ਆਪਾਂ ਫਿਰ ਕੱਲ੍ਹ ਨੂੰ ਇੱਕ ਵਾਰੀ ਫਿਰ ਆਵਾਂਗੇ।
ਡਾਕਟਰ ਸਾਹਿਬ, ਤੁਹਾਨੂੰ ਕੀ ਲੱਗਦਾ ਜਿਵੇਂ ਇਹ ਪਾਣੀ ਖੜਨਾ ਹੈ, ਚ ਬਾਅਦ ਚ ਸਮੈਲ ਆਉਣੀ ਹੈ, ਇਹ ਤੋਂ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਫੈਲਣ ਦਾ ਡਰ ਹੈਗਾ?
ਇਹ ਤੋਂ ਸਭ ਤੋਂ ਵੱਡੀ ਗੱਲ ਹੈਗੀ ਡੇਂਗੂ ਦੀ। ਪਰ ਡੇਂਗੂ ਦੀ ਜਿਹੜੀ ਵੈਕਸੀਨ ਆ, ਚਲੋ ਆਪਾਂ ਵੈਕਸੀਨ ਲੈ ਵੀ ਲਈਏ, ਪਰ ਸਰਕਾਰ ਉਹਦੀ ਇਜਾਜ਼ਤ ਨਹੀਂ ਦਿੰਦੀ ਲਾਉਣ ਲਈ। ਹੈਪੇਟਾਈਟਸ ਵੈਕਸੀਨ ਹੈ ਇਹਦੀ ਲਿਵਰ ਵਾਸਤੇ। ਹੈਪੇਟਾਈਟਸ ਨੇ ਜਦੋਂ ਉਹਨੇ ਡੇਂਗੂ ਨੇ ਪੈਣਾ, ਉਹਨੇ ਲਿਵਰ ਨੂੰ ਫੜਨਾ ਹੈ ਤੇ ਲਿਵਰ ਨੂੰ ਆਪਣਾ ਪ੍ਰੋਟੈਕਟ ਕਰਦਾ ਹੈਪੇਟਾਈਟਸ ਬੀ ਵੈਕਸੀਨ ਆ, ਪਰ ਸਰਕਾਰ ਇਜਾਜ਼ਤ ਨਹੀਂ ਦਿੰਦੀ।
ਜੀ।
ਸਾਨੂੰ ਪਿੱਛੇ ਵੀ ਸੁਲਤਾਨਪੁਰ ਲੋਧੀ ਆਪਾਂ ਕੀਤਾ ਸੀਗਾ 5 ਤਰੀਕ ਨੂੰ, ਉੱਥੇ ਆਪਾਂ ਕੋਸ਼ਿਸ਼ ਇਹੀ ਕੀਤੀ ਸੀ ਹੈਪੇਟਾਈਟਸ ਵੈਕਸੀਨ ਲਾਈਏ, ਪਰ ਉਹਦੀ ਮਨਜ਼ੂਰੀ ਨਹੀਂ ਦਿੱਤੀ ਸਾਨੂੰ।
ਜੀ।
ਤੇ ਉੱਥੋਂ ਬਹੁਤ ਮਾਯੂਸ ਹੋ ਕੇ ਆਪਾਂ ਇੱਥੇ ਆਏ ਆ ਤੇ ਇੱਥੇ ਤਾਂ ਸਾਨੂੰ ਅੱਜ ਬਹੁਤ ਵਧੀਆ ਸਹਿਯੋਗ ਮਿਲਿਆ।
ਜੀ, ਇਕਬਾਲ ਜੀ, ਤੁਸੀਂ ਕੁਛ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਪਤਾ ਹੈ ਕਿ ਪਿਛਲੇ ਦਿਨਾਂ ਤੋਂ ਪੰਜਾਬ ਦੇ ਸਾਡੇ ਇਹਨਾਂ ਇਲਾਕਿਆਂ ਵਿੱਚ ਹੜ੍ਹ ਦੀ ਮਾਰ ਆਈ ਹੋਈ ਆ ਔਰ ਇਲਾਕੇ ਪ੍ਰਭਾਵਿਤ ਨੇ। ਸੋ ਡਾਕਟਰ ਰਾਜਨ ਸਿੱਧੂ ਜੀ, ਬਾਈ ਲਖਵੀਰ ਜੀ ਹੋਣੀ ਔਰ ਸਾਰੀ ਟੀਮ ਅੱਜ ਪਿੰਡ ਸੰਘੇੜੇ ਤੇ ਮਦਾਰਪੁਰ ਬੰਨ੍ਹ ਦੇ ਉੱਤੇ ਅਸੀਂ ਮੌਜੂਦ ਹਾਂ, ਜਿੱਥੇ ਪਿੰਡ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਔਰ ਕਾਫੀ ਡਾਕਟਰ ਸਾਹਿਬ ਨੂੰ ਜਿਵੇਂ ਪੇਸ਼ੈਂਟ ਆਏ ਨੇ। ਸੋ ਸਕਿਨ ਦੀਆਂ, ਅੱਖਾਂ ਦੀਆਂ ਇਨਫੈਕਸ਼ਨ ਦੀਆਂ ਬੜੀਆਂ ਬਿਮਾਰੀਆਂ ਸਾਨੂੰ ਲੱਗ ਰਿਹਾ। ਸੋ ਸਮੇਂ ਦੀ ਅੱਜ ਦੀ ਲੋੜ ਹੈ ਕਿ ਜਿੱਥੇ ਆਪਾਂ ਰਾਸ਼ਨ ਪਾਣੀ ਜਾਂ ਹੋਰ ਲੋੜੀਂਦੀਆਂ ਚੀਜ਼ਾਂ ਪਹੁੰਚਾ ਰਹੇ ਹਾਂ, ਉੱਥੇ ਸਭ ਤੋਂ ਅਗਲੀ ਮੇਨ ਜ਼ਰੂਰਤ ਮੈਡੀਕਲ ਸਹੂਲਤਾਂ ਦੀ ਆ, ਮੈਡੀਕਲ ਫੈਸਿਲਿਟੀ ਦੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਰੂਰੀ ਰਹਿਣਗੀਆਂ ਲੰਬੇ ਸਮੇਂ ਤੱਕ, ਕਿਉਂਕਿ ਜਦੋਂ ਪਾਣੀ ਨੇ ਥੱਲੇ ਉਤਰਨਾ, ਬਦਬੂ ਦੇ ਨਾਲ, ਸਮੈਲ ਦੇ ਨਾਲ ਕਾਫੀ ਬਿਮਾਰੀਆਂ ਫੈਲਣ ਦੀ ਜਿਹੜੀ ਸੰਭਾਵਨਾ ਹੋ ਜਾਂਦੀ ਹੈ। ਸੋ ਬਹੁਤ ਧੰਨਵਾਦ ਕਰਦੇ ਹਾਂ ਬਾਈ ਲਖਵੀਰ ਜੀ ਹੁਣਾਂ ਦਾ, ਡਾਕਟਰ ਸਾਹਿਬ ਹੁਣਾਂ ਦਾ, ਸਾਰੀ ਟੀਮ ਦਾ, ਜਿਨ੍ਹਾਂ ਨੇ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਅੱਜ ਆਪਣੀਆਂ ਸੇਵਾਵਾਂ ਦਿੱਤੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਨਾਂ ਪਿੰਡਾਂ ਦੇ ਵਿੱਚ ਨਿਰੰਤਰ ਸੇਵਾਵਾਂ ਜਾਰੀ ਰਹਿਣਗੀਆਂ ਇਹਨਾਂ ਦੀਆਂ।
ਹਾਂ, ਪ੍ਰਧਾਨ ਜੀ।
ਹਾਂਜੀ, ਜਿਹੜਾ ਅੱਜ ਆਪਣੇ ਡਾਕਟਰ ਸਾਹਿਬ ਨੇ ਇੱਥੇ ਸਾਡੇ ਟੱਚ ਸੀਗੇ ਜਦੋਂ ਦਿੱਲੀ ਅੰਦੋਲਨ ਚੱਲਿਆ ਵਾ। ਦਿੱਲੀ ਅੰਦੋਲਨ 'ਚ ਵੀ ਇਹਨਾਂ ਨੇ ਬਹੁਤ ਸੇਵਾਵਾਂ ਦਿੱਤੀਆਂ ਸੀ। ਹੁਣ ਵੀ ਸਾਡਾ ਇਹ ਰਾਬਤੇ ਦੇ ਵਿੱਚ ਸੀਗੇ। ਹੁਣ ਵੀ ਇਹਨਾਂ ਨੇ ਜਦੋਂ ਸਾਨੂੰ ਕਿਹਾ ਤੇ ਅਸੀਂ ਇਹਨਾਂ ਨੂੰ ਦੱਸਿਆ ਵੀ ਇੱਥੇ ਲੰਗਰ ਦੇ ਪ੍ਰਬੰਧ ਬਹੁਤ ਨੇ, ਲੰਗਰ ਇੱਥੇ ਵਾਧੂ ਨੇ, ਤੇ ਪਰ ਜਿਹੜੀ ਮੈਡੀਸਨ ਦੀ ਸਹੂਲਤ ਦੀ ਲੋੜ ਸੀ ਇਹਨਾਂ ਪਿੰਡਾਂ ਨੂੰ, ਇਹਨਾਂ ਦੇ ਪਿੰਡਾਂ ਦੇ ਵਿੱਚ ਸਕਿਨ ਦੀ ਬਿਮਾਰੀ ਤੇ ਅਗਾਂਹ ਜਿਹੜਾ ਆਪਣਾ ਵੇਖ ਹੀ ਰਿਹਾ ਪਿੱਛੇ ਪਾਣੀ ਖੜਾ ਵਾ, ਬਦਬੂ ਦੇ ਨਾਲ ਅੱਗੇ ਵੀ ਹੋਰ ਵੀ ਬਿਮਾਰੀਆਂ ਜ਼ਿਆਦਾ ਆਉਣ ਦਾ ਡਰ ਆ। ਉਸ ਪੱਖੋਂ ਅਸੀਂ ਜਥੇਬੰਦੀ ਵੱਲੋਂ ਰਿਕੁਐਸਟ ਕੀਤੀ ਸੀ ਇਹਨਾਂ ਨੂੰ ਤੇ ਇਹਨਾਂ ਨੇ ਅੱਜ ਇੱਥੇ ਕੈਂਪ ਲਾਇਆ ਵਾ ਤੇ ਅੱਗੇ ਵੀ ਇਹ ਕਹਿੰਦੇ ਅਸੀਂ ਤੁਹਾਨੂੰ ਸਹਿਯੋਗ ਦਿੰਦੇ ਰਵਾਂਗੇ।
ਖਾਲੀ ਪੇਟ, ਖਾਲੀ ਪੇਟ ਨਹਾਰ ਉੱਠ, ਖਾਲੀ ਪੇਟ ਉੱਠਦੇ ਸਾਰ।
ਚੱਕਰ ਕੀ ਹੈ ਹਨਾ?
ਖਾਣ ਪੀਣ ਦਾ ਕੰਮ ਰੁਕ ਗਿਆ।